ਪੰਜਾਬ 'ਚ ਔਰਤਾਂ ਲਈ ਖੋਲ੍ਹੇ ਗਏ ਸ਼ਰਾਬ ਦੇ ਠੇਕੇ ਦਾ ਮਾਮਲਾ ਭਖਿਆ।
ਪਾਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਸ਼ੇ ਦੇ ਤਸਕਰਾਂ ਨੂੰ ਨੱਥ ਪਾਓ, ਨੱਥ ਪਾਓ, ਨੱਥ ਪਾਓ। ਆਮ ਆਦਮੀ ਪਾਰਟੀ।
ਸਿੱਖ ਜਥੇਬੰਦੀਆਂ ਪਹੁੰਚੀਆਂ ਸ਼ਰਾਬ ਦੇ ਠੇਕੇ ਨੂੰ ਬੰਦ ਕਰਵਾਉਣ, ਕਿਹਾ ਅਸੀਂ ਬਣਾਵਾਂਗੇ ਇਹਨਾਂ ਨੂੰ ਬੰਦੇ ਦਾ ਪੁੱਤ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੂਜੀਆ। ਪੰਜਾਬ ਦੇ ਵਿੱਚ ਖੋਲ੍ਹੇ ਗਏ ਮਹਿਲਾਵਾਂ ਦੇ ਲਈ ਸ਼ਰਾਬ ਦੇ ਠੇਕੇ ਦਾ ਮਾਮਲਾ ਹੁਣ ਭਖਦਾ ਨਜ਼ਰ ਆ ਰਿਹਾ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਅਤੇ ਦੇਰ ਰਾਤ ਸਿੱਖ ਜਥੇਬੰਦੀਆਂ ਦੇ ਆਗੂ ਸ਼ਰਾਬ ਦੇ ਠੇਕੇ ਦੇ ਬਾਹਰ ਪਹੁੰਚੇ। ਉਹਨਾਂ ਦੇ ਵੱਲੋਂ ਜਿੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ ਤਾਂ ਉੱਥੇ ਹੀ ਆਪ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਵੀ ਕੀਤੀ ਗਈ। ਉਹਨਾਂ ਸੀਐਮ ਭਗਵੰਤ ਮਾਨ ਨੂੰ ਸ਼ਰਾਬੀ ਦੱਸਿਆ ਤੇ ਨਾਲ ਹੀ ਇਹ ਕਿਹਾ ਕਿ ਦਿੱਲੀ ਮਾਡਲ ਦੇ ਆਧਾਰ ਤੇ ਹੁਣ ਪੰਜਾਬ ਦੇ ਜਲੰਧਰ ਸ਼ਹਿਰ ਦੇ ਵਿੱਚ ਵੀ ਅਜਿਹਾ ਹੀ ਮਾਹੌਲ ਜਿਹੜਾ ਉਹ ਸਿਰਜਿਆ ਜਾ ਰਿਹਾ ਹੈ ਅਤੇ ਮਹਿਲਾਵਾਂ ਨੂੰ ਖੁੱਲ੍ਹ ਦਿੱਤੀ ਜਾ ਰਹੀ ਹੈ, ਜੋ ਕਿ ਅਸੀਂ ਨਹੀਂ ਹੋਣ ਦਿਆਂਗੇ। ਸਿੱਖ ਜਥੇਬੰਦੀਆਂ ਦੇ ਆਗੂਆਂ ਦਾ ਇਹ ਵੀ ਕਹਿਣਾ ਸੀ ਕਿ ਪੰਜਾਬ ਸਿੱਖਾਂ ਦੀ ਧਰਤੀ ਹੈ, ਪਰ ਅਸੀਂ ਇੱਥੇ ਦਿੱਲੀ ਵਰਗਾ ਮਾਹੌਲ ਨਹੀਂ ਸਿਰਜਣ ਦੇਵਾਂਗੇ। ਆਮ ਆਦਮੀ ਪਾਰਟੀ ਦੇ ਸਰਕਾਰ ਦੇ ਵਿਰੁੱਧ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ, ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਗਿਆ ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਸੀਐਮ ਭਗਵੰਤ ਮਾਨ ਕੋਈ ਵੀ ਕਸਰ ਨਹੀਂ ਛੱਡ ਰਹੇ ਪੰਜਾਬ ਨੂੰ ਨਸ਼ਿਆਂ ਦੇ ਨਾਲ ਭਰਪੂਰ ਕਰਨ ਦੇ ਲਈ। ਉਹਨਾਂ ਕਿਹਾ ਕਿ ਪੰਜਾਬ ਤਾਂ ਪਹਿਲਾਂ ਹੀ ਨਸ਼ੇ ਦੇ ਦਲਦਲ ਦੇ ਵਿੱਚ ਫਸਿਆ ਹੋਇਆ ਹੈ ਤੇ ਰਹਿੰਦੀ ਸਹਿੰਦੀ ਕਸਰ ਜਿਹੜੀ ਹੈ ਉਹ ਸੀਐਮ ਭਗਵੰਤ ਮਾਨ ਕੱਢ ਰਹੇ ਨੇ। ਤਾਂ ਕੀ ਕੁਝ ਕਹਿਣਾ ਸਿੱਖ ਜਥੇਬੰਦੀਆਂ ਦੇ ਆਗੂਆਂ ਦਾ, ਤੁਹਾਨੂੰ ਸੁਣਾਉਂਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਜਲੰਧਰ ਦੇ ਮੂਲ ਨਿਵਾਸੀ, ਇੱਧਰ ਦੇ ਰਹਿਣ ਵਾਲੇ ਹਾਂ। ਸਾਡੇ ਇੱਧਰ ਜਿਹੜੀ ਇਹ ਘਟਨਾ ਨਵੀਂ ਹੋਈ ਹੈ, ਇਹਦੇ ਬਾਰੇ ਸੋਸ਼ਲ ਮੀਡੀਆ ਦੇ ਜ਼ਰੀਏ ਸਾਨੂੰ ਪਤਾ ਲੱਗਾ। ਜਲੰਧਰ ਵਿੱਚ ਇੱਕ ਨਵਾਂ ਠੇਕਾ ਖੁੱਲ੍ਹਿਆ ਜੀ, ਜਿਹੜਾ ਵੂਮਨ ਫਰੈਂਡਲੀ ਸ਼ਾਪ ਦੇ ਨਾਮ ਤੋਂ ਉਹਨਾਂ ਨੇ ਬਣਾਇਆ। ਸਰਕਾਰਾਂ ਨੇ ਇੱਕ ਨਵਾਂ ਪੈਟਰਨ ਬਣਾਇਆ ਕਿ ਜਿੱਥੇ ਉਹਨਾਂ ਨੇ ਨਸ਼ੇ ਪੰਜਾਬ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਲਿਆ ਕੇ ਨੌਜਵਾਨਾਂ ਨੂੰ ਖਰਾਬ ਕੀਤਾ, ਉੱਥੇ ਉਹਨਾਂ ਨੇ ਔਰਤਾਂ ਦੇ ਲਈ ਵੀ ਇੱਕ ਨਸ਼ੇ ਦਾ ਠੇਕਾ ਖੋਲ੍ਹਿਆ ਨਵਾਂ। ਜਿਹੜਾ ਇਹ ਠੇਕਾ ਖੁੱਲ੍ਹਿਆ ਹੈ ਜੀ, ਇਹਦਾ ਉਹਨਾਂ ਨੇ ਇੱਕ ਨਵਾਂ ਮਾਡਲ ਸਿਰਜਿਆ ਜੀ, ਉਹਨੂੰ ਕਹਿੰਦੇ ਦਿੱਲੀ ਮਾਡਲ। ਇਹ ਦਿੱਲੀ ਮਾਡਲ ਦੇ ਨਾਮ ਤੋਂ ਪੰਜਾਬ ਦੇ ਵਿੱਚ ਇੱਕ ਇੱਦਾਂ ਦਾ ਮਾਹੌਲ ਬਣਾ ਰਹੇ ਹੈ, ਇੱਦਾਂ ਦੀ ਮਤਲਬ ਲੱਚਰਤਾ ਫੈਲਾ ਰਹੇ ਹੈ, ਜਿਹਦੇ ਵਿੱਚ ਔਰਤਾਂ ਨੂੰ ਖੁੱਲ੍ਹ ਮਿਲੇ। ਔਰਤਾਂ ਜਿਹੜੀਆਂ ਨੇ ਉਹ ਠੇਕਿਆਂ ਤੋਂ ਜਾ ਕੇ ਆਮ ਸ਼ਰਾਬ ਪੀਣ, ਖੜ੍ਹ ਕੇ ਪੀਣ, ਇੱਦਾਂ ਦਾ ਮਾਹੌਲ ਦੇਣਾ ਚਾਹੁੰਦੇ ਆ। ਪੰਜਾਬ ਨੇ ਜਦੋਂ ਪਹਿਲਾ ਸੀਐਮ ਦੇਖਿਆ ਜਿਹੜਾ ਸ਼ਰਾਬੀ, ਇਹਦੇ ਵਰਗਾ ਜਿਹੜਾ ਭਗਵੰਤ ਮਾਨ ਇੱਥੇ ਆ ਕੇ ਪੰਜਾਬ ਦੇ ਸੀਐਮ ਦੀ ਪੋਸਟ ਤੇ ਬਹਿ ਗਿਆ, ਉਹਨੇ ਆ ਕੇ ਨਵਾਂ ਕੰਮ ਕੀਤਾ। ਇਹਦੇ ਇਲਾਵਾ ਉਹਨੇ ਹੋਰ ਵੀ ਪੰਜਾਬ ਨਾਲ ਬੜੀਆਂ ਵਧੀਕੀਆਂ ਕੀਤੀਆਂ, ਬਹੁਤ ਪੰਜਾਬ ਦਾ ਨੁਕਸਾਨ ਕਰ ਰਿਹਾ। ਨੌਜਵਾਨੀ ਨੂੰ ਤਾਂ ਇੱਥੋਂ ਦੀ ਰੋਕਣਾ ਤਾਂ ਕੀ ਸੀਗਾ, ਇੱਧਰੋਂ ਦੀ ਸਾਰੇ ਨੌਜਵਾਨ ਜਿਹੜੇ ਨੇ ਵਿਦੇਸ਼ਾਂ ਵੱਲ ਨੂੰ ਚਲੇ ਗਏ ਨੇ, ਜਿਹੜੇ ਇੱਧਰ ਰਹਿ ਵੀ ਗਏ ਨੇ, ਜੇ ਉਹ ਨਸ਼ੇ ਦੇ ਖਿਲਾਫ ਬੋਲਦੇ ਨੇ ਉਹਨਾਂ ਨੂੰ ਚੁੱਕ ਕੇ ਜੇਲ੍ਹਾਂ 'ਚ ਬੰਦ ਕਰ ਦਿੰਦਾ ਹੈਗਾ। ਇੰਨੀਆਂ ਭੈੜੀਆਂ ਹਰਕਤਾਂ ਇਸ ਸਰਕਾਰ ਨੇ ਕੀਤੀਆਂ ਨੇ ਕਿ ਜਿਹੜੀਆਂ ਪੁਰਾਣੀਆਂ ਮਾੜੀਆਂ ਸਰਕਾਰਾਂ ਹੁੰਦੀਆਂ ਉਹਨਾਂ ਨੂੰ ਮਾਤ ਪਾਉਂਦਾ ਬੰਦਾ। ਸੋ ਅਸੀਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮੀਡੀਆ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਇਹੋ ਜਿਹੀ ਹਰਕਤ ਜਿਹੜੀ ਜਲੰਧਰ 'ਚ ਹੋਈ ਹੈ, ਜੇ ਤੁਹਾਡੇ ਕਿਸੇ ਦੇ ਵੀ ਸ਼ਹਿਰ 'ਚ ਇਹ ਹਰਕਤ ਹੋਵੇ, ਫੌਰੀ ਐਕਸ਼ਨ ਲਿਓ। ਇਹੋ ਜਿਹਾ ਠੇਕਾ ਪੰਜਾਬ 'ਚ ਨਹੀਂ ਖੁੱਲਣ ਦੇਣਾ। ਇਹ ਗੁਜਰਾਤ 'ਚ ਜਾ ਕੇ ਖੋਲ੍ਹਣ ਇੱਦਾਂ ਦਾ ਠੇਕਾ, ਇਹ ਪੰਜਾਬ ਦਾ ਮਾਡਲ ਨਹੀਂ ਹੈ।
ਹੁਣ ਵੀ ਠੇਕੇ ਦਾ ਨਾਮ ਚੇਂਜ ਕਰ ਦਿੱਤਾ ਗਿਆ ਹੈ। ਪਹਿਲਾਂ ਵੂਮੈਨਸ ਲਿਖਿਆ ਹੋਇਆ ਸੀਗਾ, ਹੁਣ ਵਿਸਕੀ ਵਾਈਨ ਸ਼ਾਪ ਕਰ ਦਿੱਤਾ ਗਿਆ ਹੈ। ਮਤਲਬ ਕਿ ਇਸ ਚੀਜ਼ ਨੂੰ ਕਿਤੇ ਨਾ ਕਿਤੇ ਫਿਰ ਦੁਬਾਰਾ ਤੋਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਜਦੋਂ ਇਹਨਾਂ ਚੀਜ਼ਾਂ ਨੂੰ ਲੈ ਕੇ ਸਰਕਾਰੀ ਗਤੀਵਿਧੀਆਂ ਜਦੋਂ ਵੀ ਚੇਂਜ ਹੁੰਦੀਆਂ, ਇਹਦੇ ਪਿੱਛੇ ਨਾ ਰਾਜਨੀਤਿਕ ਬੰਦਿਆਂ ਦੀ ਬੜੀ ਵੱਡੀ ਸ਼ਮੂਲੀਅਤ ਹੁੰਦੀ ਆ। ਅੱਜ ਹੀ ਐਕਟਿਵ ਮਤਲਬ ਇੱਧਰ ਪੰਜਾਬ ਦੀ ਰਾਜਨੀਤੀ 'ਚ ਕੁਝ ਬੰਦਿਆਂ ਨੇ ਬਿਆਨ ਦਿੱਤੇ ਆ, ਜਿੱਦਾਂ ਰਾਜੇ ਵੜਿੰਗ ਨੇ ਵੀ ਦਿੱਤੇ ਆ, ਹੋਰ ਵੀ ਕੁਝ ਬੰਦਿਆਂ ਨੇ ਦਿੱਤੇ ਆ ਕਿ ਦੇਖੋ ਜੀ, ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਇਹ ਨਵਾਂ ਮਾਡਲ।
ਜੀ।
ਉਹਦੇ ਨਾਲ ਇਹਨਾਂ ਨੂੰ ਖਤਰਾ ਤਾਂ ਮਹਿਸੂਸ ਹੁੰਦਾ ਆ, ਮਗਰ ਇਹ ਗੱਲ ਨਾ ਇਸ ਪੱਧਰ ਤੱਕ ਨਹੀਂ ਹੁੰਦੀ ਕਿ ਜਿਸ ਪੱਧਰ ਤੇ ਰੋਕ ਲਗਾਈ ਜਾਵੇ।
ਠੀਕ ਹੈ।
ਅਸੀਂ ਚੇਤਾਵਨੀ ਦਿੰਦੇ ਆ ਕਿ ਪੰਜਾਬ ਸਿੱਖਾਂ ਦੀ ਧਰਤੀ ਹੈ, ਇਹ ਕੰਮ ਇੱਧਰ ਤੇ ਨਹੀਂ ਹੋਣ ਦਿਆਂਗੇ।
ਆਉਣ ਵਾਲੇ ਸਮੇਂ 'ਚ ਕੀ ਐਕਸ਼ਨ ਲਿੱਤਾ ਜਾਏਗਾ ਇਸ ਦੇ ਉੱਤੇ?
ਅਸੀਂ ਇਹਨੂੰ ਨਿਗਰਾਨੀ 'ਚ ਰੱਖਿਆ ਹੋਇਆ, ਕਿਉਂਕਿ ਹਜੇ ਇਹ ਦੁਕਾਨ ਸਾਨੂੰ ਖੁੱਲ੍ਹੀ ਨਹੀਂ ਮਿਲੀ ਹੈ।
ਜੀ।
ਇਹ ਸਵੇਰੇ ਖੁੱਲ੍ਹਦੀ ਹੈ, ਜਦੋਂ ਵੀ ਖੁੱਲ੍ਹਦੀ ਆ, ਅਸੀਂ ਇਹਨਾਂ ਦੇ ਮਾਲਕਾਂ ਨੂੰ ਵੀ ਤੇ ਇਹਨਾਂ ਨੂੰ ਅਪਰੋਚ ਕਰਕੇ ਇਹਨਾਂ ਨੂੰ ਮਿਲਾਂਗੇ ਜ਼ਰੂਰ। ਇਹਨਾਂ ਨੂੰ ਪੁੱਛਾਂਗੇ ਕਿ ਇਹ ਇਸ ਚੀਜ਼ ਤੇ ਇਹ ਕੀ ਅੱਗੇ ਕੰਮ ਕਰਨਗੇ। ਜੇ ਇਹਨਾਂ ਨੇ ਸਾਨੂੰ ਕਿਹਾ ਕਿ ਇਹ ਇਸ ਚੀਜ਼ ਨੂੰ ਰੋਕਦੇ ਆ ਤਾਂ ਠੀਕ ਆ, ਜੇ ਤੇ ਇਹ ਕੰਮ ਕਰਨਾ ਚਾਹਣਗੇ ਫਿਰ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਵਾਂਗੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.